ਫਗਵਾੜਾ ਦੇ ਜਲੰਧਰ ਮੁੱਖ ਮਾਰਗ ਤੇ ਸਥਿਤ ਈਸਟਵੁੱਡ ਵਿਖੇ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਪਾਰਕਿੰਗ ਨੂੰ ਲੈ ਕੇ ਦੋ ਧਿਰਾਂ ਆਪਸ ਵਿੱਚ ਉਲਝ ਪਈਆਂ ਤੇ ਇੱਕ ਦੂਸਰੇ ਤੇ ਮਾਰਕੁੱਟ ਕਰਨ ਦੇ ਨਾਲ-ਨਾਲ ਗਾਲੀ ਗਲੋਚ ਕਰਨ ਦੇ ਗੰਭੀਰ ਦੋਸ਼ ਲਗਾਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਇੱਕ ਲੜਕੀ ਸ਼ਰਨਪ੍ਰੀਤ ਕੌਰ ਵਾਸੀ ਮਾਧੋਪੁਰ ਨੇ ਦੱਸਿਆ ਕਿ ਉਹ ਆਪਣੇ ਭਰਾ ਤੇ ਭੈਣ ਅਤੇ ਦੋ ਬੱਚਿਆਂ ਨਾਲ ਜਦੋਂ ਈਸਟਵੁੱਡ ਵਿਖੇ ਆਈਆਂ ਤਾਂ ਗੱਡੀ ਦੀ ਪਾਰਕਿੰਗ ਨੂੰ ਲੈ ਕੇ ਦੂਸਰੀ ਗੱਡੀ ਵਿੱਚ ਸਵਾਰ ਇੱਕ ਮਹਿਲਾ ਅਤੇ ਦੋ ਵਿਅਕਤੀਆਂ ਨੇ ਬੁਰੀ ਤਰ੍ਹਾਂ ਨਾਲ ਮਾਰਕੁੱਟ ਕੀਤੀ। ਉਨ੍ਹਾਂ ਦੋਸ਼ ਲਗਾਇਆ ਕਿ ਇਸ ਦੌਰਾਨ ਦੂਸਰੀ ਧਿਰ ਦੇ ਵਿਅਕਤੀਆਂ ਵੱਲੋਂ ਉਨ੍ਹਾਂ ਦੇ ਕੱਪੜੇ ਵੀ ਫਾੜ ਦਿੱਤੇ ਗਏ, ਜਿਸ ਬਾਰੇ ਉਨ੍ਹਾਂ ਫਗਵਾੜਾ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ।
ਮੇਰਾ ਨਾਮ ਸ਼ਰਨਪ੍ਰੀਤ ਕੌਰ ਆ।
ਹਾਂਜੀ, ਅੱਜ ਸਿਵਲ ਹਸਪੀਟਲ ਚ ਆਏ, ਕੀ ਮਾਮਲਾ ਕੀ ਸਾਰਾ ਇਹ?
ਸਰ, ਅਸੀਂ ਈਸਟਵੁੱਡ ਵਾਲੇ ਗਏ ਸੀ, ਅਸੀਂ ਗੱਡੀ ਪਾਰਕ ਕਰਨ ਲੱਗੇ ਸੀਗੇ ਅਤੇ ਉਹ ਤਿੰਨ ਜਾਣੇ ਸੀਗੇ, ਦੋ ਜੈਂਟਸ ਸੀਗੇ, ਇੱਕ ਉਹਨਾਂ ਨਾਲ ਲੇਡੀ ਸੀਗੀ ਅਤੇ ਉਹਨੇ ਵੀ ਸਾਡੇ ਮੂਹਰੇ ਆ ਗਏ। ਉਹ ਜੈਂਟਸ ਜਿਹੜੇ ਸਰਦਾਰ ਸੀਗੇ, ਉਹ ਸਾਡੀ ਗੱਡੀ ਦੇ ਨਾ ਪੈਰ ਲਾ ਤਾ ਮੂਹਰੇ ਆਣ ਕੇ ਰੁਕ ਗਏ।
ਹੂੰ।
ਕਹਿੰਦੇ ਕਿ ਮੀਨਸ ਤੁਸੀਂ ਆਪਣੀ ਗੱਡੀ ਰੋਕ ਲਓ। ਮੈਂ ਕਿਹਾ ਤੁਸੀਂ ਇੱਦਾਂ ਗੱਡੀ ਦੇ ਬਾਹਰ ਕਾਹਤੋਂ, ਤੁਸੀਂ ਉੱਦਾਂ ਕਾਹਤੋਂ ਪਾਰਕਿੰਗ ਤੁਸੀਂ ਕਰਨੀ ਜਾਂ ਮੈਂ ਕਿਹਾ ਮੈਂ ਤੁਹਾਡੀ ਗੱਡੀ ਦੇ ਬਾਹਰ ਆਈ ਹਾਂ। ਫਿਰ ਮੈਂ ਗੱਡੀ 'ਚੋਂ ਬਾਹਰ ਨਿਕਲੀ, ਜਦੋਂ ਮੈਂ ਬਾਹਰ ਨਿਕਲੀ ਤਾਂ ਕਹਿੰਦਾ ਮੈਂ ਸਾਰੇ ਹੀ ਮਾਰ ਦੂੰ। ਮੈਂ ਕਿਹਾ ਤੁਸੀਂ ਇੱਦਾਂ ਕਿੱਦਾਂ ਸਾਰੇ ਮਾਰ ਦੂੰ। ਉਸ ਤੋਂ ਬਾਅਦ ਨਾ ਉਹਨੇ ਮੈਨੂੰ ਪੰਚ ਕੀਤਾ, ਮੇਰੇ ਆਹ ਚੀਜ਼ 'ਤੇ ਮੁੱਕਾ ਮਾਰਿਆ। ਨਹੀਂ, ਬੰਦੇ ਨਹੀਂ ਜਾਣਦੇ ਅਸੀਂ ਉਹਨਾਂ ਦੀ ਉੱਦਾਂ।
ਮੈਡਮ, ਕਿੰਨੇ ਵਿਅਕਤੀ ਸੀਗੇ ਉਹ?
ਉਹ ਦੋ ਮੁੰਡੇ ਬੰਦੇ ਸੀ, ਇੱਕ ਸਰਦਾਰ ਸੀ, ਇੱਕ ਮੋਨਾ ਸੀ, ਇੱਕ ਉਹਨਾਂ ਦੇ ਨਾਲ ਲੇਡੀ ਸੀਗੀ।
ਉਹਨਾਂ ਦੇ ਲੇਡੀ ਦਾ ਇੱਕ ਆਰੋਪ ਆ ਕਿ ਸਾਡੀ ਚੈਨ ਵਗੈਰਾ ਵੀ ਖੋਹੀ ਆ, ਕੋਈ ਇੱਦਾਂ ਦੀ ਕੋਈ ਗੱਲਬਾਤ ਹੋਈ ਆ?
ਸਰ ਸਾਡੀ ਸਗੋਂ ਸਰ ਉਹਨਾਂ ਨੇ ਉੱਥੇ ਇਹ ਰੌਲਾ ਪਾਇਆ, ਪਰ ਸਰ ਚੈਨ ਉਹਨਾਂ ਦੇ ਕੋਲ ਦੋ ਉਹਨਾਂ ਦੇ ਕੋਲ ਹੀ ਸੀਗੀਆਂ। ਉਹ ਉਸ ਟਾਈਮ ਸਾਰੇ ਉੱਥੇ ਜਿਹੜੇ ਗਾਰਡ ਸੀ ਉਹਨੇ ਵੀ ਦੇਖੀਆਂ, ਉਹ ਪੁਲਿਸ ਮੁਲਾਜ਼ਮ ਜਿਹੜੇ ਮੌਕੇ 'ਤੇ ਪਹੁੰਚੇ ਉਹਨੇ ਸਗੋਂ ਫੜੀਆਂ, ਉਹਨੇ ਸਾਨੂੰ ਦਿਖਾਈਆਂ ਵੀ, ਕਹਿੰਦੇ ਉਹਨਾਂ ਦੀਆਂ ਦੋ ਚੈਨਾਂ। ਮੈਂ ਕਿਹਾ ਸਰ ਸਾਡੀ ਵੀ ਇੱਕ ਚੈਨ ਆ। ਉਹਨੇ ਇਹ ਕਿਹਾ ਕਿ ਦੋ ਚੈਨਾਂ ਆ। ਮੈਂ ਕਿਹਾ ਸਰ ਸਾਡੀ ਇੱਕ ਚੈਨ ਆ। ਅਤੇ ਮੁੜ ਕੇ ਉਹਨੇ ਲੋਕਟ ਦਾ ਇਸ਼ੂ ਬਣਾ ਲਿਆ। ਮੁੜ ਕੇ ਕਹਿੰਦੇ ਸਾਡੇ ਕੋਲ ਚੈਨਾਂ ਹੈਗੀਆਂ, ਸਾਡਾ ਲੋਕਟ ਨਹੀਂ ਲੱਭਦਾ। ਅਸੀਂ ਕਿਹਾ ਅਸੀਂ ਕਿਹੜਾ ਦੇਖਦੇ ਲੋਕਟ, ਸਾਡੀ ਉੱਥੇ ਤਲਾਸ਼ੀ ਕਰੋ। ਮੁੜ ਕੇ ਪੁਲਿਸ ਵਾਲੇ ਸਰ ਕਹਿੰਦੇ ਆਣ ਕੇ ਮੇਰੇ ਬ੍ਰਦਰ ਨੂੰ ਕਿ ਤੂੰ ਡਰਿੰਕ ਕੀਤੀ ਆ। ਅਸੀਂ ਕਿਹਾ ਤੁਸੀਂ ਨਾ ਉਹਨਾਂ ਦਾ ਉਹ ਕਰਾਓ, ਟੈਸਟ ਕਰਾਓ, ਮੇਰਾ ਭਰਾ ਵੀ ਨਾਲ ਹੀ ਆ, ਅਸੀਂ ਉਹਦਾ ਟੈਸਟ ਵੀ ਕਰਾਉਣਾ ਆ ਕਿ ਉਹਨੇ ਡਰਿੰਕ ਨਹੀਂ ਕੀਤੀ ਹੈਗੀ। ਅਸੀਂ ਗੱਡੀ ਦਾ ਵੀ ਸਾਰਾ ਨੰਬਰ, ਮੈਂ ਮੇਰੇ ਇੱਥੇ ਬੈਕ 'ਤੇ ਬਹੁਤ ਜ਼ਿਆਦਾ ਮਾਰਿਆ ਪਿਆ ਆ।
ਮੈਡਮ, ਇਹ ਲੜਾਈ ਕਿਸ ਕਾਰਨ ਹੋਈ ਹੈ?
ਸਰ ਇੱਕ ਪਾਰਕਿੰਗ ਕਾਰਨ ਉਸ ਬੰਦੇ ਨੇ ਲੜਾਈ ਕੀਤੀ ਗੱਡੀ 'ਚੋਂ ਬਾਹਰ ਆਣ ਕੇ। ਸਰਦਾਰ ਸੀਗਾ, ਅਕਸਰ ਨੂੰ ਤੂੰ ਸਿਆਣਾ, ਤੂੰ ਦੇਖ ਤਾਂ ਸਹੀ, ਤੂੰ ਕਿਸੇ ਕੁੜੀ ਵਿਚਾਰੀ 'ਤੇ ਹੈ ਨਾ। ਉਹਨੇ ਡਰਿੰਕ ਕੀਤੀ ਹੋਈ ਸੀ ਬਹੁਤ ਜ਼ਿਆਦਾ।
ਕੋਈ ਪੁਲਿਸ ਕੰਪਲੇਂਟ ਕੀਤੀ ਮੌਕੇ ਤੇ ਤੁਸੀਂ?
ਹਾਂਜੀ, ਮੈਂ ਮੌਕੇ 'ਤੇ ਇੱਕ ਸੌ ਬਾਰਾਂ ਨੰਬਰ 'ਤੇ ਫੋਨ ਲਾਇਆ ਸੀਗਾ।
ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ, ਪੁਲਿਸ ਵੀ ਉੱਥੇ ਆਈ ਸੀਗੀ, ਉਹ ਸਾਰੀ ਲੈ ਕੇ ਵੀ ਗਈ ਕਾਰਵਾਈ।
ਤੇ।
ਕੀ ਮੰਗ ਕਰਦੇ ਮੈਡਮ ਪ੍ਰਸ਼ਾਸਨ ਤੋਂ?
ਸਰ ਮੈਂ ਇੱਥੇ ਕਾਰਵਾਈ ਕਰਾਉਣੀ ਚਾਹੁੰਦੀ ਹਾਂ, ਮੇਰੀ ਉਹਨੇ ਇੱਜ਼ਤ ਨੂੰ ਹੱਥ ਪਾਇਆ ਆ।
ਉਧਰ ਦੂਸਰੀ ਧਿਰ ਦੀ ਮਨਜੀਤ ਕੌਰ ਨੇ ਦੱਸਿਆ ਕਿ ਉਹ ਜਦੋਂ ਈਸਟਵੁੱਡ ਵਿਖੇ ਆਏ ਤਾਂ ਗੱਡੀ ਪਾਰਕਿੰਗ ਨੂੰ ਲੈ ਕੇ ਪਹਿਲੀ ਧਿਰ ਨਾਲ ਝਗੜਾ ਹੋ ਗਿਆ ਤੇ ਇਸ ਝਗੜੇ ਦੌਰਾਨ ਜਿੱਥੇ ਦੂਸਰੀ ਧਿਰ ਨੇ ਉਸ ਨਾਲ ਅਤੇ ਉਸ ਦੇ ਪਤੀ ਨਾਲ ਗਾਲੀ ਗਲੋਚ ਕਰਦਿਆਂ ਮਾਰਕੁੱਟ ਕੀਤੀ, ਉੱਥੇ ਹੀ ਉਨ੍ਹਾਂ ਕਿਹਾ ਕਿ ਇਸ ਝਗੜੇ ਤੋਂ ਬਾਅਦ ਸਥਾਨਕ ਸਿਕਿਉਰਿਟੀ ਨੇ ਉਨ੍ਹਾਂ ਨੂੰ ਆ ਕੇ ਬਚਾਇਆ। ਉਨ੍ਹਾਂ ਦੋਸ਼ ਲਗਾਇਆ ਕਿ ਇਸ ਝਗੜੇ ਦੌਰਾਨ ਉਨ੍ਹਾਂ ਦੀ ਸੋਨੇ ਦੀ ਚੇਨ ਤੇ ਲਾਕਟ ਵੀ ਡਿੱਗ ਪਿਆ, ਜਿਸ ਬਾਰੇ ਉਨ੍ਹਾਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ। ਉਨ੍ਹਾਂ ਮੰਗ ਕੀਤੀ ਕਿ ਉਨ੍ਹਾਂ ਨੂੰ ਇਨਸਾਫ ਦਿਵਾਇਆ ਜਾਵੇ।
ਭਾਜੀ, ਅਸੀਂ ਅੰਮ੍ਰਿਤਸਰ ਜਾ ਰਹੇ ਸੀਗੇ ਤੇ ਅਸੀਂ ਜਸਟ ਨਾ ਪਾਰਕਿੰਗ ਲਈ ਵੇਟ ਕਰ ਰਹੇ ਸੀਗੇ। ਸਿਕਿਉਰਿਟੀ ਗਾਰਡ ਖੜਾ ਸੀਗਾ ਇੱਥੇ, ਤਾਂ ਸਿਕਿਉਰਿਟੀ ਗਾਰਡ ਨੇ ਕਿਹਾ ਕਿ ਦੋ ਮਿੰਟ ਵੇਟ ਕਰੋ, ਗੱਡੀ ਨਿਕਲਦੀ ਪਈ ਆ। ਇੱਧਰੋਂ ਮੈਡਮ ਆਈ, ਮੈਡਮ ਕਹਿੰਦੀ, ਉਹ ਨਾ ਸਿਕਿਉਰਿਟੀ ਗਾਰਡ ਨਾਲ ਫਲਰਟ ਕਰਨ ਲੱਗ ਗਈ ਕਿ ਮੈਂ ਇੱਥੇ ਗੱਡੀ ਖਿਲਾਰਨੀ ਆ। ਉਹ ਕਹਿੰਦਾ ਕਿ ਮੈਮ, ਇੱਥੇ ਨਾ ਉਹ ਪਹਿਲਾਂ ਹੀ ਆਲਰੇਡੀ ਵੇਟ ਕਰਦੇ ਪਏ ਆ।
ਹੂੰ।
ਇੰਨੇ ਨੂੰ ਕੀ ਹੋਇਆ ਕਿ ਮਤਲਬ ਨਾ ਉਹ ਸਿਕਿਉਰਿਟੀ ਗਾਰਡ ਵਾਲਾ ਜਦੋਂ ਫਲਰਟ ਕਰਨ ਲੱਗੀ ਨਾ, ਉਹ ਥੋੜਾ ਸਾਈਡ ਤੇ ਹੋ ਗਿਆ ਤੇ ਉਹਨੂੰ ਕਹਿੰਦੀ ਮੈਂ ਹੀ ਲਾਉਣੀ, ਉਹਨਾਂ ਧੱਕਾ ਕਰਨ ਲੱਗ ਗਈ। ਉਹ ਗੱਡੀ ਅੱਗੇ ਅੱਗੇ ਕਰਦੇ ਗਏ ਤਾਂ ਇਹ ਉੱਪਰ ਮੇਰੇ ਹਸਬੰਡ ਨਿਕਲੇ, ਕਹਿੰਦੇ ਕਿ ਮੈਮ, ਅਸੀਂ ਵੇਟ ਕਰ ਰਹੇ, ਵੇਟ ਕਰ ਰਹੇ। ਇੰਨੇ 'ਚ ਪਤਾ ਨਹੀਂ ਇਹਨਾਂ ਦੇ ਹਸਬੰਡ ਸੀ, ਕੌਣ ਸੀ, ਸਾਨੂੰ ਨਹੀਂ ਪਤਾ, ਉਹਨੇ ਗੱਡੀ ਚੜਾਤੀ ਮੇਰੇ ਹਸਬੰਡ ਨੇ, ਮੇ- ਮੇਰੇ ਹਸਬੰਡ ਤੇ ਜਿਹੜੇ ਬਾਹਰ ਖੜੇ ਸੀ।
ਤੁਹਾਡੇ ਉੱਤੇ? ਅੱਛਾ ਜੀ।
ਫਿਰ ਉਸ ਤੋਂ ਬਾਅਦ ਨਾ ਮੈਂ ਗੱਡੀ ਚੋਂ ਬਾਹਰ ਨਿਕਲ ਕੇ ਮੈਂ ਕਿਹਾ, ਮੈਮ, ਥੋੜੀ ਜੀ ਨਾ ਥੋੜੀ ਸੈਂਸ ਕਰੋ, ਪੜ੍ਹੇ ਲਿਖੇ ਹੋ, ਥੋੜਾ ਐਜੂਕੇਟਡ ਹੋ। ਤੇ ਮੈਂ ਕਿਹਾ ਇਦਾਂ ਦੀਆਂ ਗੱਲਾਂ ਨਹੀਂ। ਮੈਂ ਕਿਹਾ ਮੈਂ ਕਿਹਾ ਕਿ ਤੁਸੀਂ ਪਾਰਕਿੰਗ ਕਰਕੇ ਆ ਸਾਰਾ ਕੁਝ ਕਰਦੇ ਪਏ ਹੋ, ਠੀਕ ਹੈ।
ਹੂੰ ਹੂੰ।
ਇੰਨੇ ਚ ਇਹਨਾਂ ਨੇ ਮੇਰੇ ਤੇ ਪ- ਪਹਿਲਾਂ ਤਾਂ ਗੰਦੀਆਂ ਗਾਲਾਂ ਕੱਢਣ ਲੱਗ ਗਈਆਂ ਮਾਂ ਭੈਣ ਦੀਆਂ। ਮੈਂ ਕਿਹਾ ਇਹ ਤੁਹਾਡੀ ਲੈਂਗੁਏਜ ਦਾ ਯੂਜ਼ ਕਰਨ ਵਾਲੀ?
ਹੂੰ।
ਤੇ ਇਹਨਾਂ ਦੋਨਾਂ ਨੇ, ਇੱਕ ਨੇ ਮੇਰੇ ਤੇ ਥੱਪੜ ਮਾਰਿਆ, ਬਾਅਦ ਵਿੱਚ ਹੱਥ ਚਲਾਕੀ ਹੋਈ ਤਾਂ ਇਹਨਾਂ ਨੇ ਮੇਰੇ ਗਲੇ 'ਚੋਂ ਲੋਕੇਟ ਕੱਢਿਆ। ਲੋਕੇਟ ਅਜੇ ਵੀ ਇਹਨਾਂ ਦੇ ਹੱਥ 'ਚ ਆ, ਹੁਣ ਇਹ ਦੇ ਨਹੀਂ ਰਹੀਆਂ। ਹਾਫ ਚੇਨ ਤੱਕ ਮੇਰੀ ਟੁੱਟੀ ਹੋਈ ਆ। ਫਿਰ ਮੇਰੇ ਹਸਬੰਡ ਵਿੱਚ ਆਇਆ ਤਾਂ ਉਹਨਾਂ ਦੀ ਵੀ ਚੇਨ ਤੋੜੀ ਹੋਈ ਆ ਇਹਨਾਂ ਨੇ, ਠੀਕ ਆ।
ਨਹੀਂ, ਜਿਹਨੇ ਤੁਹਾਡੇ ਚਪੇੜ ਮਾਰੀ ਕੌਣ, ਲੇਡੀਜ਼ ਹੈਗੇ ਉਹ ਆਹ?
ਦੋਨੋਂ ਲੇਡੀਜ਼ ਆ। ਫਿਰ ਇਹਨਾਂ ਨੇ ਮੇਰੇ ਵਾਲ ਪੁੱਟੇ, ਬਹੁਤ ਜ਼ਿਆਦਾ ਲੜਾਈ ਹੋਈ।
ਅੱਛਾ।
ਤਾਂ ਉਸ ਤੋਂ ਬਾਅਦ ਇਹਨਾਂ ਨੇ ਰੋਡ ਕੱਢੀ ਆ, ਫਿਰ ਸਿਕਿਉਰਿਟੀ ਗਾਰਡ ਵਾਲੇ ਵਿੱਚ ਆਏ ਆ ਤੇ ਫਿਰ ਉਹਨਾਂ ਨੇ ਇਹਨਾਂ ਦੇ ਹੱਥੋਂ ਰੋਡ ਫੜੀ ਆ।
ਹੂੰ।
ਤੇ ਦੇਖੋ ਇਹਨਾਂ ਨੇ ਮੇਰੇ ਕਿੱਦਾਂ ਇਹ ਬਿਲਕੁਲ ਬਹੁਤ ਜ਼ਿਆਦਾ ਝਰੀਟਾਂ ਮਾਰੀਆਂ ਹੋਈਆਂ।
ਤੇ ਤੇ ਪੁਲਿਸ ਨੂੰ ਕੰਪਲੇਂਟ ਕੀਤੀ ਸੀ ਮੌਕੇ ਤੇ?
ਹਾਂਜੀ, ਕੀਤੀ ਆ। ਪੰਦਰਾਂ ਵੀਹ ਮਿੰਟ ਬਾਅਦ ਪੁਲਿਸ ਆਈ ਸੀ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਮੈਨੂੰ ਮੈਨੂੰ ਇਨਸਾਫ ਚਾਹੀਦਾ ਆ। ਇਹ ਪਤਾ ਨਹੀਂ ਰੋਜ਼ ਡੇਲੀ ਕਿੰਨਿਆਂ ਨਾਲ ਇਦਾਂ ਕਰਦੀਆਂ ਹੋਣੀਆਂ ਆ। ਇਹਨਾਂ ਦਾ ਤਾਂ ਮੈਨੂੰ ਲੱਗਦਾ ਡੇਲੀ ਕੰਮ ਆ। ਮੈਨੂੰ ਧਮਕੀ ਦੇ ਰਹੀ ਹੈ ਕਿ ਸਾਡਾ ਤਾਂ ਰੋਜ਼ ਹੀ ਕੰਮ ਹੈ ਇਹ, ਅਸੀਂ ਤਾਂ ਰੋਜ਼ ਆਉਂਦੇ ਜਾਂਦੇ ਆ ਇੱਥੇ।
ਇਸ ਹਾਦਸੇ ਤੋਂ ਬਾਅਦ ਦੋਵੇਂ ਧਿਰਾਂ ਸਿਵਲ ਹਸਪਤਾਲ ਫਗਵਾੜਾ ਵਿਖੇ ਪਹੁੰਚ ਗਈਆਂ, ਜਿੱਥੇ ਕਿ ਉਹ ਜੇਰੇ ਇਲਾਜ ਹਨ। ਇਸ ਮੌਕੇ ਗੱਲਬਾਤ ਕਰਦਿਆਂ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਫਿਲਹਾਲ ਉਹਨਾਂ ਵੱਲੋਂ ਦੋਵਾਂ ਧਿਰਾਂ ਦੀ ਐਮਐਲਆਰ ਕੱਟ ਦਿੱਤੀ ਗਈ ਹੈ ਤੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ।
ਕੀ ਮਾਮਲਾ ਕੀ ਇੱਕ ਜਿਹੜਾ?
ਸਰ, ਮੇਰੇ ਕੋਲ ਦੋ ਕੇਸ ਆਏ ਹੈ ਅਲੈਜਡ ਹਿਸਟਰੀ ਆਫ ਅਸੌਲਟ ਦੇ ਨਾਲ। ਅ, ਥਾਣਾ ਸਦਰ ਪੈਂਦਾ ਹੈ ਇਹਨਾਂ ਨੂੰ ਤੇ ਪਰਚਾ ਕੱਟ ਦਿੱਤਾ ਗਿਆ ਤੇ ਹੈਂਡਓਵਰ ਕਰ ਦਿੱਤਾ ਗਿਆ।